ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਬੇਸਣ ਦੀਆਂ ਨਮਕੀਨ ਪਕੌੜੀਆਂ ਘਰੇ ਹੀ ਬਣਾ ਕੇ ਤਿਆਰ ਕਰਕੇ ਦਿਖਾਵਾਂਗੇ। ਇਹ ਪਕੌੜੀਆਂ ਬਹੁਤ ਹੀ ਸੌਖੀਆਂ ਤੇ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀਆਂ ਨੇ ਤੇ ਇਹਦੇ ਵਿੱਚ ਬਹੁਤ ਹੀ ਘੱਟ ਮਸਾਲਿਆਂ ਦਾ ਜਿਹੜਾ ਇਸਤੇਮਾਲ ਹੁੰਦਾ ਹੈ। ਦੇਖੋ, ਪਕੌੜੀਆਂ ਆਪਣੀਆਂ ਬਹੁਤ ਹੀ ਵਧੀਆ ਕੁਰਕਰੀਆਂ ਬਣ ਕੇ ਤਿਆਰ ਹੋਈਆਂ ਸੀਗੀਆਂ। ਇਹਨਾਂ ਨੂੰ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਤੇ ਬੱਚਿਆਂ ਦੇ ਲਈ ਤੁਸੀਂ ਹਮੇਸ਼ਾ ਇਹ ਪਕੌੜੀਆਂ ਨੇ ਜਿਹੜੀਆਂ ਤੁਸੀਂ ਘਰੇ ਬਣਾ ਕੇ ਰੱਖਿਆ ਕਰੋ, ਤਾਂ ਕਿ ਬੱਚੇ ਬਾਹਰਲੀਆਂ ਚੀਜ਼ਾਂ ਦੇ ਜਿਹੜੇ ਸਾਈਡ ਇਫੈਕਟ ਨੇ ਉਹਨਾਂ ਤੋਂ ਬਚੇ ਰਹਿਣ। ਚਲੋ ਆਪਾਂ ਵੀਡੀਓ ਬਣਾਉਣੀ ਸਟਾਰਟ ਕਰਦੇ ਹਾਂ।
ਚਲੋ ਹੁਣ ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਤਿੰਨ ਚਾਰ ਗੱਠੀਆਂ ਨੇ ਜਿਹੜੀਆਂ ਲਸਣ ਦੀਆਂ ਪੀਸ ਲਵਾਂਗੇ। ਇਹਨਾਂ ਨੂੰ ਆਪਾਂ ਨੇ ਛਿਲਕਿਆਂ ਦੇ ਸਮੇਤ ਹੀ ਪੀਸਣਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਲਵਾਂਗੇ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ। ਦੇਖੋ, ਪੇਸਟ ਆਪਣਾ ਜਿਹੜਾ ਚੰਗੀ ਤਰ੍ਹਾਂ ਆਪਾਂ ਨੇ ਕੁੱਟ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਪਾਣੀ ਆਪਾਂ ਨੇ ਬਿਲਕੁਲ ਘੱਟ ਲੈਣਾ। ਆਪਾਂ ਚਮਚਾ ਕੁ ਆਪਾਂ 1.5 ਚਮਚਾ ਪਾਣੀ ਦਾ ਲੈ ਲਵਾਂਗੇ ਤੇ ਹੁਣ ਇੱਕ ਵਾਰ ਆਪਾਂ ਫੇਰ ਇਸ ਨੂੰ ਮਿਕਸ ਕਰ ਲਵਾਂਗੇ ਤੇ ਜਿਹੜਾ ਇਹਦਾ ਲਸਣ ਦਾ ਸਾਰਾ ਅਰਕਾ ਉਹ ਆਪਾਂ ਨੇ ਕੁੱਟ ਕੇ ਕੱਢ ਲਿਆ। ਤੇ ਹੁਣ ਅੱਗੇ ਆਪਾਂ ਜਿਹੜੇ ਇਨਗਰੀਡੀਅੰਟਸ ਲੈਣੇ ਨੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਹੁਣ ਆਪਾਂ ਨੇ ਇੱਕ ਕੌਲੀ ਆ ਜਿਹੜੀ ਵੇਸਣ ਦੀ ਲਈ ਆ। ਵੇਸਣ ਨੂੰ ਆਪਾਂ ਇਸ ਤਰ੍ਹਾਂ ਛਾਣ ਲਵਾਂਗੇ ਝਰਨੀ ਦੇ ਵਿੱਚ ਪਾ ਕੇ। ਆਪਾਂ ਨੇ ਇੱਕ ਚਮਚੇ ਦੇ ਨਾਲ ਵੇਸਣ ਆ ਜਿਹੜਾ ਛਾਣ ਲੈਣਾ। ਆਪਾਂ ਅੱਜ ਬਣਾਉਣ ਜਾ ਰਹੇ ਹਾਂ ਘਰ ਦੇ ਵਿੱਚ ਹੀ ਨਮਕੀਨ ਪਕੌੜੀਆਂ, ਜਿਨ੍ਹਾਂ ਨੂੰ ਸੇਮੀਆਂ ਵੀ ਕਹਿ ਦਿੰਦੇ ਨੇ। ਆਪਾਂ ਤਾਂ ਨਮਕੀਨ ਪਕੌੜੀਆਂ ਹੀ ਕਹਿੰਦੇ ਆ। ਇਹ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਆਪਾਂ ਜਦੋਂ ਬਾਜ਼ਾਰ ਦੇ ਵਿੱਚ ਲੈਂਦੇ ਆ ਤਾਂ ਕਈ ਵਾਰ ਉਹਨਾਂ ਦੇ ਤੇਲ ਜਿਹੜੇ ਇਦਾਂ ਦੇ ਇਸਤੇਮਾਲ ਕੀਤੇ ਹੁੰਦੇ ਨੇ ਤੇ ਉਹਨਾਂ ਦੇ ਵਿੱਚੋਂ ਸਮੈਲ ਵੀ ਆਉਂਦੀ ਰਹਿੰਦੀ ਆ। ਤੇ ਹੁਣ ਆਪਾਂ ਇਹ ਜਿਹੜੇ ਘਰ ਦੇ ਤਾਜ਼ੇ ਤੇਲ ਦੇ ਵਿੱਚ ਬਣਾਵਾਂਗੇ। ਆਪਾਂ ਨੂੰ ਪਤਾ ਹੁੰਦਾ ਤੇ ਆਪਾਂ ਕਿਹੜੇ ਕਿਹੜੇ ਇਨਗਰੀਡੀਐਂਟ ਇਸਤੇਮਾਲ ਕਰਨੇ ਨੇ ਉਹ ਵੀ ਆਪਾਂ ਆਪਣੇ ਹਿਸਾਬ ਨਾਲ ਪਾ ਲੈਣੇ ਨੇ। ਤੇ ਇਹ ਪਕੌੜੀਆਂ ਨੇ ਜਿਹੜੀਆਂ ਬਹੁਤ ਵਧੀਆ ਬਣ ਜਾਂਦੀਆਂ ਨੇ ਘਰੇ। ਇਹਨਾਂ ਨੂੰ ਤੁਸੀਂ ਇਕੱਠੀਆਂ ਬਣਾ ਕੇ ਡੱਬੇ ਦੇ ਵਿੱਚ ਪਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ।
ਚਾਹ ਦੇ ਨਾਲ ਵੀ ਸਰਵ ਕਰ ਲਓ, ਬੱਚਿਆਂ ਨੂੰ ਵੈਸੇ ਦੇਣੀਆਂ ਹੋਣ, ਕਈ ਵਾਰ ਕੁਛ ਹਲਕਾ ਫੁਲਕਾ ਖਾਣ ਨੂੰ ਦਿਲ ਕਰਦਾ ਹੁੰਦਾ ਤਾਂ ਤੁਸੀਂ ਤਾਂ ਵੀ ਇਹ ਪਕੌੜੀਆਂ ਨੇ ਜਿਹੜੀਆਂ ਖਾ ਸਕਦੇ ਹੋ। ਤੇ ਬੇਸਣ ਆ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਛਾਣ ਲੈਣਾ ਤਾਂ ਕਿ ਜਿਹੜੀਆਂ ਇਹਦੀਆਂ ਗੱਠਾਂ ਜੀਆਂ ਨੇ ਉਹ ਮਰ ਜਾਣ। ਤੇ ਬੇਸਣ ਦਾ ਜਿਹੜਾ ਬੂਰਾ ਉਹ ਆਪਾਂ ਅਲੱਗ ਕੱਢ ਦੇਵਾਂਗੇ। ਤੇ ਦੇਖੋ, ਬੇਸਣ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਛਾਣਿਆ ਗਿਆ ਤੇ ਇਹਦੇ ਵਿੱਚੋਂ ਜਿਹੜਾ ਇੰਨਾ ਕੁ ਬੂਰਾ ਇਹ ਆਪਾਂ ਅਲੱਗ ਕੱਢ ਦਾਂਗੇ ਇੱਕ ਕੌਲੀ ਦੇ ਵਿੱਚ। ਤੇ ਦੇਖੋ, ਆਪਣਾ ਬੇਸਣ ਆ ਜਿਹੜਾ ਬਰੀਕ ਵਧੀਆ ਚੰਗੀ ਤਰ੍ਹਾਂ ਆਪਾਂ ਨੇ ਛਾਣ ਲਿਆ। ਤੇ ਹੁਣ ਆਪਾਂ ਇਹਦਾ ਘੋਲ ਤਿਆਰ ਕਰਾਂਗੇ। ਬੇਸਣ ਆ ਜਿਹੜਾ ਆਪਾਂ ਨੇ ਇੱਕ ਕੌਲੇ ਦੇ ਵਿੱਚ ਕੱਢ ਲਿਆ ਹੈ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇੱਕ ਝਰਨੀ ਲੈ ਲਵਾਂਗੇ। ਝਰਨੀ ਦੇ ਵਿੱਚ ਆਪਾਂ ਨੇ ਜਿਹੜਾ ਇਹ ਆਪਣਾ ਲਸਣ ਦਾ ਪੇਸਟ ਬਣਾ ਕੇ ਰੱਖਿਆ ਹੋਇਆ ਸੀ, ਉਹ ਕੱਢ ਕੇ ਨਿਚੋੜਾਂਗੇ। ਪਾਣੀ ਇਹਦੇ ਵਿੱਚ ਆਪਾਂ ਨੇ 1 ਤੋਂ 1.5 ਚਮਚਾ ਹੈ ਉਹ ਪਾ ਲਿਆ ਸੀਗਾ। ਤੇ ਹੁਣ ਆਪਾਂ ਨੇ ਇਸ ਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ। ਲਸਣ ਪਾਉਣ ਦੇ ਨਾਲ ਪਕੌੜੀਆਂ ਦਾ ਫਲੇਵਰ ਆ ਜਿਹੜਾ ਬਹੁਤ ਵਧੀਆ ਹੋ ਜਾਂਦਾ। ਤੁਸੀਂ ਇਹਦੇ ਵਿੱਚ ਹਿੰਗ ਵੀ ਥੋੜੀ ਜਿਹੀ ਇਸਤੇਮਾਲ ਕਰ ਸਕਦੇ ਹੋ। ਜੇਕਰ ਲਸਣ ਨਾ ਪਾਉਣਾ ਹੋਵੇ ਤਾਂ ਹਿੰਗ ਦਾ ਫਲੇਵਰ ਆ ਜਿਹੜਾ ਉਹ ਵੀ ਵਧੀਆ ਆ ਜਾਂਦਾ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਇਹਦੇ ਵਿੱਚ ਆਪਣੀ ਜਿਹੜੀ ਕੁੰਡੀ ਸੀਗੀ ਉਹ ਧੋ ਕੇ ਪਾ ਲਵਾਂਗੇ। ਤੇ ਬਾਕੀ ਫਿਰ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਨੇ ਉਹ ਐਡ ਕਰਾਂਗੇ। ਦੇਖੋ, ਇਹ ਚੰਗੀ ਤਰ੍ਹਾਂ ਆਪਾਂ ਨੇ ਇਹਦਾ ਅਰਕਾ ਜਿਹੜਾ ਕੱਢ ਲਿਆ ਏ। ਖੁਸ਼ਬੂ ਲਸਣ ਦੀ ਬਹੁਤ ਵਧੀਆ ਆ ਰਹੀ ਹੈ। ਤੇ ਸਿਰਫ ਇਹ ਗੁੱਦਾ ਤੇ ਜਿਹੜੇ ਛਿਲਕੇ ਨੇ ਉਹ ਰਹਿ ਗਏ ਆ। ਸਾਰਾ ਅਰਕ ਆਪਾਂ ਨੇ ਚੰਗੀ ਤਰ੍ਹਾਂ ਨਿਚੋੜਤਾ ਏ। ਤੇ ਦੇਖੋ, ਬਿਲਕੁਲ ਸੁੱਕ ਗਏ ਨੇ ਛਿਲਕੇ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਤੇ ਭੁੰਨਿਆ ਹੋਇਆ ਜੀਰਾ, ਤੇ ਥੋੜੀ ਜਿਹੀ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਹੀ ਆਪਾਂ ਲਾਲ ਮਿਰਚ, ਤੇ ਆਪਾਂ ਚਮਚੇ ਦਾ ਚੌਥਾ ਹਿੱਸਾ ਹੀ ਇਹਦੇ ਵਿੱਚ ਲੂਣ ਪਾਵਾਂਗੇ। ਨਾਲ ਹੀ ਆਪਾਂ ਪਾਵਾਂਗੇ ਥੋੜੀ ਜਿਹੀ ਹਲਦੀ। ਹਲਦੀ ਤੁਸੀਂ ਥੋੜੀ ਜਿਹੀ ਹੋਰ ਵੀ ਲੈ ਸਕਦੇ ਹੋ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਚਮਚੇ ਦਾ ਚੌਥਾ ਹਿੱਸਾ ਹੀ ਹੈ ਜਿਹੜਾ ਚਾਟ ਮਸਾਲਾ ਪਾ ਲਵਾਂਗੇ। ਮਸਾਲੇ ਨੇ ਜਿਹੜੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ।
ਨਾਲ ਹੀ ਪਾਵਾਂਗੇ ਆਪਾਂ ਥੋੜਾ ਥੋੜਾ ਪਾਣੀ ਇਸ ਵਿੱਚ। ਆਪਾਂ ਨੇ ਜਿਹੜਾ ਘੋਲ ਆ ਇਹ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਥੋੜਾ ਥੋੜਾ ਪਾਣੀ ਪਾ ਕੇ ਆਪਾਂ ਮਿਕਸ ਕਰਾਂਗੇ ਤਾਂ ਕਿ ਜਿਹੜਾ ਆਪਣਾ ਬੈਟਰ ਆ ਇੱਕਦਮ ਵਧੀਆ ਸਮੂਥ ਬਣ ਸਕੇ। ਜੇ ਆਪਣਾ ਇਹ ਜ਼ਿਆਦਾ ਬੈਟਰ ਪਤਲਾ ਹੋ ਗਿਆ ਤਾਂ ਆਪਣੀਆਂ ਪਕੌੜੀਆਂ ਨੇ ਜਿਹੜੀਆਂ ਇਹ ਵਧੀਆ ਨਹੀਂ ਬਣਨਗੀਆਂ। ਤੇ ਇਸ ਤਰ੍ਹਾਂ ਆਪਾਂ ਥੋੜਾ ਥੋੜਾ ਪਾਣੀ ਪਾਵਾਂਗੇ ਤੇ ਨਾਲ ਹੀ ਮਿਕਸ ਕਰੀ ਜਾਵਾਂਗੇ ਤਾਂ ਕਿ ਗੱਠਾਂ ਨਾ ਬਣਨ ਇਹਦੀਆਂ। ਦੇਖੋ, ਆਪਣਾ ਬੈਟਰ ਹੈ ਜਿਹੜਾ ਤਕਰੀਬਨ ਇਸੇ ਤਰ੍ਹਾਂ ਦਾ ਹੋਣਾ ਚਾਹੀਦਾ। ਰੰਗ ਦੇ ਲਈ ਥੋੜਾ ਜਿਹਾ ਆਪਾਂ ਇਹਦੇ ਵਿੱਚ ਫੂਡ ਕਲਰ ਪਾਵਾਂਗੇ ਤਾਂ ਕਿ ਜਿਹੜਾ ਆਪਣਾ ਪਕੌੜੀਆਂ ਦਾ ਰੰਗ ਆ ਉਹ ਵਧੀਆ ਪੀਲਾ ਪੀਲਾ ਹੋ ਜਾਵੇ ਤੇ ਪਕੌੜੀਆਂ ਜਿਹੜੀਆਂ ਆਪਣੀਆਂ ਪੱਕ ਕੇ ਕਾਲੀਆਂ ਕਾਲੀਆਂ ਨਾ ਲੱਗਣ। ਇਸ ਕਰਕੇ ਚੁਟਕੀਆਂ ਦੇ ਕਰੀਬ ਇਹ 'ਚ ਫੂਡ ਕਲਰ ਪਾ ਲੈਣਾ। ਥੋੜਾ ਜਿਹਾ ਨਾਲ ਹੀ ਆਪਾਂ ਪਾਵਾਂਗੇ ਪਾਣੀ ਤਾਂ ਕਿ ਆਪਣਾ ਕਲਰ ਹੈ ਜਿਹੜਾ ਮਿਕਸ ਹੋ ਜਾਵੇ। ਤੇ ਦੇਖੋ, ਜਿਹੜਾ ਆਪਣਾ ਬੇਸਣ ਦਾ ਕਲਰ ਆ ਉਹ ਥੋੜਾ ਚੇਂਜ ਹੋ ਗਿਆ। ਤੇ ਦੇਖੋ, ਆਪਣੀ ਜਿਹੜੀ ਇਹ ਬੇਸਣ ਦੀ ਸਲਰੀ ਆ ਉਹ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਇਹਦੀ ਕੰਸਿਸਟੈਂਸੀ ਬਿਲਕੁਲ ਠੀਕ ਆ। ਤੇ ਹੁਣ ਆਪਾਂ ਇਸ ਨੂੰ ਇੱਕ ਕੀਪ ਬਣਾ ਕੇ ਨਾ, ਆਪਣੇ ਲਿਫਾਫਾ ਲੈ ਸਕਦੇ ਹੋ ਤੁਸੀਂ ਜਾਂ ਆਪਣਾ ਤੁਹਾਡੇ ਕੋਲ ਕੋਨ ਹੋਵੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਮੇਰੇ ਕੋਲ ਰਿਫਾਈਨਡ ਦਾ ਪੈਕਟ ਪਿਆ ਸੀ, ਮੈਂ ਉਹਦਾ ਇਸਤੇਮਾਲ ਕਰੂੰਗੀ। ਤੇ ਇਹ ਆਪਾਂ ਨੇ ਇੱਕ ਰਿਫਾਈਨਡ ਦਾ ਪੈਕਟ ਲੈ ਲਿਆ ਹੈ। ਤੇ ਹੁਣ ਆਪਾਂ ਇਹਦਾ ਥੋੜਾ ਜਿਹਾ ਖੁੰਝਾ ਇਹ ਜਿਹੜਾ ਕੱਟ ਲਵਾਂਗੇ। ਅੱਜ ਆਪਾਂ ਨੂੰ ਕੈਂਚੀ ਆ ਜਿਹੜੀ ਲੱਭੀ ਨਹੀਂ ਹੈਗੀ, ਇਸ ਕਰਕੇ ਆਪਾਂ ਇਹਦਾ ਪਹਿਲਾਂ ਥੋੜਾ ਜਿਹਾ ਕੋਨਾ ਹੈ ਜਿਹੜਾ ਉਹ ਕੱਟਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਪਕੌੜੀਆਂ ਨੇ ਉਹ ਵਧੀਆ ਸਾਈਜ਼ ਦੀਆਂ ਬਣ ਸਕਣ। ਤੇ ਦੇਖੋ, ਆਪਾਂ ਨੇ ਕੋਨਾ ਜਿਹੜਾ ਉਹ ਬਹੁਤ ਬਰੀਕ ਕੱਟਿਆ ਏ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਥੋੜਾ ਜਿਹਾ ਸਾਈਜ਼ ਆ ਜਿਹੜਾ ਹੋਰ ਵਧਾ ਲਾਂਗੇ। ਤੇ ਹੁਣ ਆਪਾਂ ਇੱਕ ਗਲਾਸ ਲਵਾਂਗੇ। ਗਲਾਸ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਪੈਕਟ ਨੂੰ ਰੱਖ ਲੈਣਾ। ਤੇ ਹੁਣ ਆਪਾਂ ਜਿਹੜਾ ਇਹਦਾ ਬੈਟਰ ਆ ਸਾਰਾ ਉਹ ਇਸ ਦੇ ਵਿੱਚ ਪਾਵਾਂਗੇ। ਬੈਟਰ ਆਪਣਾ ਇੱਕਦਮ ਵਧੀਆ ਬਣਿਆ। ਤੇ ਹੁਣ ਆਪਾਂ ਪਕੌੜੀਆਂ ਬਣਾ ਕੇ ਦੇਖਾਂਗੇ ਕਿ ਕਿਸ ਤਰ੍ਹਾਂ ਦੀਆਂ ਬਣਦੀਆਂ ਨੇ ਆਪਣੀਆਂ।
ਤੇ ਹੁਣ ਆਪਾਂ ਪੈਕਟ ਨੂੰ ਕੱਢ ਲਵਾਂਗੇ ਬਾਹਰ ਤੇ ਇਸ ਤਰ੍ਹਾਂ ਆਪਾਂ ਇਸ ਨੂੰ ਫੜ ਲਵਾਂਗੇ। ਤੇ ਆਪਾਂ ਥੋੜਾ ਜਿਹਾ ਇੱਕ ਵਾਰ ਬਣਾ ਕੇ ਦੇਖ ਲੈਂਦੇ ਆ ਕਿ ਆਪਣੀਆਂ ਪਕੌੜੀਆਂ ਨੇ ਜਿਹੜੀਆਂ ਨਿਕਲ ਰਹੀਆਂ ਨੇ, ਇਹ ਜ਼ਿਆਦਾ ਬਰੀਕ ਨੇ ਤੇ ਖਿੰਡ ਰਹੀਆਂ ਨੇ। ਆਪਾਂ ਥੋੜਾ ਜਿਹਾ ਸੁਰਾਖ ਆ ਜਿਹੜਾ ਹੋਰ ਵੱਡਾ ਕਰ ਲਵਾਂਗੇ। ਇੱਧਰ ਆਪਣਾ ਤੇਲ ਆ ਜਿਹੜਾ ਆਪਾਂ ਨੇ ਗਰਮ ਹੋਣ ਦੇ ਲਈ ਰੱਖਤਾ ਸੀਗਾ ਤੇ ਹੁਣ ਆਪਾਂ ਇਸ ਤਰ੍ਹਾਂ ਇਸ ਦੇ ਵਿੱਚ ਬਰੀਕ ਬਰੀਕ ਪਕੌੜੀਆਂ ਨੇ ਜਿਹੜੀਆਂ ਆਪਣੀਆਂ ਪਾਉਣੀਆਂ ਸ਼ੁਰੂ ਕਰ ਦੇਵਾਂਗੇ। ਤੇਲ ਆ ਜਿਹੜਾ ਆਪਣਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਤੇ ਫਲੇਮ ਆਪਾਂ ਜਿਹੜੀ ਮੀਡੀਅਮ ਕਰ ਲਾਂਗੇ, ਕਿਉਂਕਿ ਆਪਣਾ ਪਕੌੜੀਆਂ ਦਾ ਸਾਈਜ਼ ਆ ਜਿਹੜਾ ਉਹ ਪਤਲਾ ਏ। ਇਸ ਕਰਕੇ ਆਪਾਂ ਦੇਖੋ ਆਪਣੀਆਂ ਪਕੌੜੀਆਂ ਕਿੰਨੀਆਂ ਵਧੀਆ ਬਰੀਕ ਬਣ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਆਪਣਾ ਦੂਜਾ ਬੈਚ ਆ ਜਿਹੜਾ ਇਹਦੇ ਵਿੱਚ ਨਾ ਆਪਣੇ ਥੋੜਾ ਜਿਹਾ ਮਸਾਲੇ ਦੀ ਆ ਜਿਹੜੀ ਡਲੀ ਆ ਗਈ ਸੀ, ਕਾਲੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਆਪਣੀਆਂ ਦਰਦਰੀਆਂ ਪੀਸੀਆਂ ਹੋਈਆਂ ਸੀ, ਇਸ ਕਰਕੇ। ਤੇ ਦੇਖੋ ਆਪਣੀਆਂ ਪਕੌੜੀਆਂ ਨੇ ਜਿਹੜੀਆਂ ਕਿੰਨੀਆਂ ਵਧੀਆ ਬਣੀਆਂ ਨੇ। ਤੇ ਹੁਣ ਆਪਾਂ ਇਹਨਾਂ ਦਾ ਪਾਸਾ ਜਿਹੜਾ ਪਲਟਾ ਦਾਂਗੇ। ਜਦੋਂ ਬਬਲਸ ਆਉਣੇ ਬੰਦ ਹੋ ਜਾਣਗੇ, ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਤੇ ਦੇਖੋ ਬਬਲਸ ਆਉਣੇ ਬੰਦ ਹੋ ਗਏ ਨੇ। ਹੁਣ ਆਪਾਂ ਪਕੌੜੀਆਂ ਨੂੰ ਬਾਹਰ ਕੱਢ ਲੈਣਾ। ਦੇਖੋ ਕਿੰਨੇ ਬਬਲਸ ਨੇ ਜਿਹੜੇ ਉੱਠ ਰਹੇ ਨੇ। ਹੁਣ ਆਪਾਂ ਨੇ ਇਦਾਂ ਹੀ ਇਹ ਸਾਰੇ ਕਿਤੇ ਫੈਲਾ ਲੈਣੀਆਂ ਨੇ।
ਤੇ ਹੁਣ ਆਪਾਂ ਇਹਨਾਂ ਦਾ ਪਾਸਾ ਬਦਲਾ ਦਾਂਗੇ ਤਾਂ ਕਿ ਆਪਣੀਆਂ ਚੰਗੀ ਤਰ੍ਹਾਂ ਪਕੌੜੀਆਂ ਰੜ ਜਾਣ। ਪਕੌੜੀਆਂ ਨੇ ਜਿਹੜੀਆਂ, ਇਹ ਮੈਂ ਟੇਸਟ ਕਰਕੇ ਦੇਖੀਆਂ ਨੇ, ਬਾਜ਼ਾਰ ਵਾਲੀਆਂ ਨਾਲੋਂ ਜ਼ਿਆਦਾ ਵਧੀਆ ਬਣੀਆਂ ਨੇ। ਬਹੁਤ ਹੀ ਵਧੀਆ ਫਲੇਵਰ ਆ ਜਿਹੜਾ ਇਹਨਾਂ ਦਾ ਆਇਆ ਹੈ। ਇਹ ਜਿਹੜਾ ਇਹਦੇ ਵਿੱਚ ਮੈਂ ਮਸਾਲਾ ਆਪਾਂ ਨੇ ਕਾਲੀ ਮਿਰਚ ਦਾ ਪਾਊਡਰ ਆ ਜਿਹੜਾ ਪੀਸਿਆ ਹੋਇਆ ਪਾਇਆ, ਉਹ ਥੋੜਾ ਜਿਹਾ ਦਰਦੜਾ ਸੀਗਾ, ਇਸ ਕਰਕੇ ਉਹ ਆਪਣੀ ਜਿਹੜੀ ਕੁੱਪੀ ਬਣਾਈ ਹੋਈ ਆ ਉਹਦੇ ਅੱਗੇ ਆ ਜਾਂਦਾ, ਤਾਂ ਕਰਕੇ ਪਕੌੜੀਆਂ ਆਪਣੀਆਂ ਮੋਟੀਆਂ ਪਤਲੀਆਂ ਬਣਦੀਆਂ ਨੇ। ਆਪਾਂ ਨੇ ਬਿਲਕੁਲ ਪਾਊਡਰ ਫਾਰਮ ਦੇ ਹੀ ਇਹਦੇ ਵਿੱਚ ਮਸਾਲੇ ਆ ਜਿਹੜੇ ਉਹ ਪਾਉਣੇ ਚਾਹੀਦੇ ਨੇ। ਤੇ ਹੁਣ ਆਪਾਂ ਇਹਨਾਂ ਦੇ ਲੱਛੇ ਜਿਹੇ ਇਕੱਠੇ ਕਰਕੇ ਇਹਨਾਂ ਨੂੰ ਪਲੇਟ ਦੇ ਵਿੱਚ ਕੱਢੀ ਜਾਵਾਂਗੇ। ਜਦੋਂ ਇਹ ਠੰਡੀਆਂ ਹੋ ਜਾਣਗੀਆਂ ਤਾਂ ਇਹ ਬਹੁਤ ਹੀ ਕ੍ਰਿਸਪੀ ਬਣ ਜਾਣਗੀਆਂ। ਆਪਾਂ ਸਿਰਫ ਇੱਕ ਕੌਲੀ ਹੀ ਬੇਸਣ ਦੀ ਲਈ ਸੀ, ਉਹਦੇ ਨਾਲ ਆਪਣੀਆਂ ਕਾਫੀ ਸਾਰੀਆਂ ਪਕੌੜੀਆਂ ਨੇ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ ਨੇ। ਇਹ ਆਪਣਾ ਲਾਸਟ ਬੈਚ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵੀ ਚੰਗੀਆਂ ਲੱਗਦੀਆਂ ਹੋਣ ਤਾਂ ਮੇਰੀ ਵੀਡੀਓਜ਼ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਨਾਲ ਹੀ ਲਾਈਕ ਕਰ ਦਿਆ ਕਰੋ। ਇਸੇ ਤਰ੍ਹਾਂ ਆਪਣਾ ਇਹ ਲਾਸਟ ਬੈਚ ਆ ਤੇ ਆਪਣੀਆਂ ਪਕੌੜੀਆਂ ਸਾਰੀਆਂ ਬਣ ਕੇ ਤਿਆਰ ਹੋ ਗਈਆਂ ਨੇ। ਦੇਖੋ ਇਸੇ ਤਰ੍ਹਾਂ ਆਪਾਂ ਨੇ ਸਾਰੀਆਂ ਪਕੌੜੀਆਂ ਨੇ ਜਿਹੜੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਤੇ ਦੇਖੋ ਕਿੰਨੀਆਂ ਵਧੀਆ ਆਪਣੀਆਂ ਪਕੌੜੀਆਂ ਬਣੀਆਂ ਨੇ। ਇਹ ਆਪਾਂ ਨੇ ਇੱਕ ਕੌਲੀ ਬੇਸਣ ਦੇ ਵਿੱਚ ਬਣਾਈਆਂ ਨੇ ਤੇ ਨਾਲ ਹੀ ਇੰਨੀਆਂ ਕੁ ਪਕੌੜੀਆਂ ਆਪਣੀਆਂ ਹੋਰ ਬਣ ਗਈਆਂ ਸੀ। ਤੇ ਦੇਖੋ ਇਹ ਇੱਕਦਮ ਕੁਰਕਰੀਆਂ ਤੇ ਕ੍ਰਿਸਪੀ ਬਣੀਆਂ ਨੇ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੀ ਆ। ਦੇਖੋ, ਆਵਾਜ਼ ਵੀ ਤੁਹਾਨੂੰ ਸੁਣ ਰਹੀ ਹੋਊਗੀ, ਕਿੰਨੀਆਂ ਆਪਣੀਆਂ ਇਹ ਕੁਰਕਰੀਆਂ ਪਕੌੜੀਆਂ ਬਣੀਆਂ ਨੇ। ਤੇ ਨਾਲੇ ਜ਼ਿਆਦਾ ਟਾਈਮ ਵੀ ਨਹੀਂ ਇਹਨਾਂ ਨੂੰ ਬਣਾਉਣ ਦੇ ਵਿੱਚ ਲੱਗਿਆ। ਇਹਨਾਂ ਨੂੰ ਹੁਣ ਆਪਾਂ ਇੱਕ ਡੱਬੇ 'ਚ ਪਾ ਕੇ ਸਟੋਰ ਕਰ ਦੇਵਾਂਗੇ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।